ਸ੍ਰੀ ਗੋਪੀ ਸਿੰਘ ਭੁੱਲਰ, ਮਾਨਯੋਗ ਕਮਿਸ਼ਨਰ ਸਾਹਿਬ ਪੁਲਿਸ ਅੰਮ੍ਰਿਤਸਰ, ਉਹਨਾਂ ਦੀ ਹਦਾਇਤਾਂ ਤੇ ਸ੍ਰੀ ਵਿਸ਼ਾਲਜੀਤ ਸਿੰਘ ADCP city 1 ਦੀ ਸੁਪਰਵਿਜ਼ਨ ਹੇਠ ਸਾਡੇ ਡੀ-ਡਵੀਜ਼ਨ ਥਾਣੇ ਦੀ ਪੁਲਿਸ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਵਿਖਾਈ ਗਈ ਹੈ, ਜਿੱਥੇ ਮੁੱਖ ਅਫਸਰ ਥਾਣਾ ਐਸਆਈ ਰਕੇਸ਼ ਕੁਮਾਰ ਨੇ ਐਸਆਈ ਕੁਲਦੀਪ ਰਾਏ ਨਾਲ ਰਲ ਕੇ ਦੌਰਾਨੇ ਚੈਕਿੰਗ ਇੱਕ ਐਕਟਿਵਾ ਨੂੰ ਜਦ ਰੋਕਿਆ, ਰੋਕ ਕੇ ਚੈੱਕ ਕੀਤਾ, ਇਹ ਪਾਇਆ ਕਿ ਉਹ ਜਿਹੜਾ ਐਕਟਿਵਾ ਚੋਰੀ ਦਾ ਸੀਗਾ ਤੇ ਉਹਦੇ ਉੱਤੇ ਜਿਹੜਾ ਸਵਾਰ ਸੀ ਜਤਨ ਉਰਫ ਗੌਰਵ। ਜਦੋਂ ਉਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਹ ਐਕਟਿਵਾ ਚੋਰੀ ਦਾ ਪਾਇਆ ਗਿਆ ਤੇ ਉਹਦੇ ਕੋਲੋਂ ਤਿੰਨ ਮੋਬਾਈਲ ਜਿਹੜੇ ਹੋਰ ਰਿਕਵਰ ਹੋਏ। ਫਿਰ ਮੁਕੱਦਮਾ ਦਰਜ ਕਰਕੇ ਉਹਦੀ ਅਰੈਸਟ ਪਾਈ ਗਈ। ਅਰੈਸਟ ਪਾਉਣ ਤੋਂ ਬਾਅਦ ਦੌਰਾਨੇ ਤਫਤੀਸ਼ ਜਦੋਂ ਉਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ, ਉਹਦੇ ਕੋਲ ਇੱਕ ਮੋਬਾਈਲ ਹੋਰ, ਇੱਕ ਟੈਬ ਤੇ ਤਿੰਨ ਮੋਟਰਸਾਈਕਲ ਹੋਰ ਜਿਹੜੇ ਹੋਰ ਚੋਰੀ ਦੇ ਜਿਹੜੇ ਰਿਕਵਰ ਕੀਤੇ ਗਏ। ਤੇ ਇਹ ਵੀ ਪਾਇਆ ਗਿਆ ਕਿ ਜਿਹੜੇ ਇਹ ਚੋਰੀ ਦਾ ਐਕਟਿਵਾ ਸੀਗਾ, ਇਹਦੇ ਤੇ ਜਿਹੜੀ ਨੰਬਰ ਪਲੇਟ ਲਾਈ ਸੀ ਉਹ ਜਾਅਲੀ ਨੰਬਰ ਸੀਗਾ, ਜਿਹਦੇ ਬਿਹਾਫ ਤੇ ਜਿਹੜਾ ਮੁਕੱਦਮਾ ਨੰਬਰ 16 ਮਿਤੀ 27/3/25, ਜੁਰਮ 303(2), 317(2) ਜਿਹੜਾ ਦਰਜ ਕੀਤਾ ਗਿਆ ਸੀ, ਉਹਦੇ ਵਿੱਚ ਬਾਅਦ ਵਿੱਚ 338, 336(3), 340(2), 341(2) BNS ਦਾ ਜਿਹੜਾ ਵਾਧਾ ਕੀਤਾ ਗਿਆ ਤੇ ਉਹਨੂੰ ਮੁਕੱਦਮਾ ਜੇਰੇ ਤਫਤੀਸ਼ ਹੈ, ਉਹਦੀ ਪੁੱਛਗਿੱਛ ਹੋਰ ਕੀਤੀ ਜਾ ਰਹੀ ਹੈ।